ਆਈ ਇਸ ਤਰ੍ਹਾਂ ਵੀ ਮੈਂ ਜੀਰਾ ਤੋਂ ਆ ਰਿਹਾ ਸੀਗਾ ਕਿਸੇ ਨਾਲ ਲਿਫਟ ਲੈ ਕੇ। ਜੀਰਾ ਤੋਂ ਮੇਰਾ ਪਿੰਡ ਸਾਢੇ ਕੁ ਤਿੰਨ ਕਿਲੋਮੀਟਰ ਆ, ਜੀਰਾ ਫਿਰੋਜ਼ਪੁਰ ਰੋਡ ਤੇ।
ਜੀ।
ਤੇ ਉਹ ਰਸਤੇ ਦੇ ਵਿੱਚ ਇੱਕ ਦਾਵਤ ਪੈਲਸ ਆਉਂਦਾ, ਉੱਥੇ ਉਹ ਮੁੰਡਾ ਰੁਕ ਗਿਆ ਮੋਟਰਸਾਈਕਲ ਵਾਲਾ। ਉਹਨੇ ਮੈਨੂੰ ਕਿਹਾ ਵੀ ਮੈਂ ਤੁਹਾਨੂੰ ਛੱਡ ਆਉਣਾ ਅੱਗੇ। ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਦਸ ਗਿਆਰਾਂ ਕਿੱਲੇ ਵਾਟ ਆ, ਮੈਂ ਪੈਦਲ ਚਲਾ ਜਾਊਂਗਾ।
ਜੀ।
ਤੇ ਮੈਂ ਉੱਥੋਂ ਪੈਦਲ ਚੱਲ ਪਿਆ। ਜਦੋਂ ਦੂਣ ਵੈਲੀ ਸਕੂਲ ਦੇ ਨੇੜੇ ਆਇਆ ਨਾ, ਤੇ ਮੈਨੂੰ ਨਹੀਂ ਪਤਾ ਕਿ ਮੇਰੇ ਵਿੱਚ ਕਿਸੇ ਨੇ ਗੱਡੀ ਜਾਣ ਬੱਝ ਕੇ ਮਾਰੀ ਆ, ਮੈਂ ਬੇਹੋਸ਼ ਹੋ ਗਿਆ। ਸਾਰੀ ਰਾਤ ਹੀ ਮੈਂ ਬੇਹੋਸ਼ ਹੋ ਪਿਆ ਰਿਹਾ ਜੀ।
ਜੀ।
ਜਦੋਂ ਮੈਂ ਸਵੇਰੇ ਉੱਠਿਆ ਤੇ ਮੈਥੋਂ ਉੱਠਿਆ ਨਹੀਂ ਗਿਆ। ਪਰ ਜਿਹੜੀਆਂ ਮੇਰੇ ਸੱਟਾਂ ਲੱਗੀਆਂ ਨਾ ਜੀ, ਸੱਟਾਂ ਤੋਂ ਪਤਾ ਲੱਗਦਾ ਵੀ ਕਿਸੇ ਨੇ ਸੱਟਾਂ ਮਾਰੀਆਂ, ਕਿਉਂਕਿ ਮੇਰੇ ਪਿੰਡੇ ਦੇ, ਮੇਰੇ ਫੇਸ ਤੇ, ਮੇਰੇ ਮੂੰਹ ਤੇ, ਮੇਰੇ ਸਿਰ ਤੇ ਕੋਈ ਸੱਟ ਨਹੀਂ ਹੈਗੀ, ਕੋਈ ਝਰੀਟ ਨਹੀਂ ਹੈਗੀ।
ਹੂੰ।
ਨਲਾਂ ਦੇ ਵਿੱਚ ਬਹੁਤ ਡੂੰਘੀ ਸੱਟ ਹੈਗੀ ਆ ਜੀ।
ਹੂੰ।
ਤੇ ਉਸ ਤੋਂ ਬਾਅਦ ਖੱਬੀ ਬਾਂਹ ਦੋ ਥਾਂ ਤੋਂ ਟੁੱਟੀ ਵੀ ਆ। ਖੱਬੀ ਬਾਂਹ ਵਾਲਾ ਜਿਹੜਾ ਗੁੱਟ ਆ, ਉਹ ਤੇ ਟੱਕ ਲੱਗੇ ਵੇ ਆ, ਜਿਵੇਂ ਟੱਕ ਦੇ ਨਿਸ਼ਾਨ ਲੱਗੇ ਹੁੰਦੇ ਆ ਡੂੰਘੇ।
ਜੀ।
ਤੇ ਦੋਨੇ ਚੂਕਣੇ ਫ੍ਰੈਕਚਰ ਹੋ ਗਏ ਜੀ।
ਹੂੰ।
ਇਸੇ ਕਰਕੇ ਮੈਥੋਂ ਉੱਠਿਆ ਨਹੀਂ ਗਿਆ। ਫਿਰ ਮੈਂ ਕਿਸੇ ਰਾਹਗੀਰ ਨੂੰ ਕਿਹਾ ਮੈਨੂੰ ਪਾਣੀ ਪਿਆਓ। ਉਹ ਮੈਨੂੰ ਥੋੜ੍ਹਾ ਬਹੁਤਾ ਜਾਣਦੀ ਸੀ, ਉਹਨਾਂ ਨੇ ਘਰੇ ਇਤਲਾਹ ਦਿੱਤੀ, ਘਰੋਂ ਇਤਲਾਹ ਦਿੱਤੀ ਤੇ ਉਹ ਮੈਨੂੰ।
ਨਹੀਂ, ਤੁਹਾਨੂੰ ਤੁਹਾਨੂੰ ਅਸਲ ਦੇ ਵਿੱਚ ਖਦਸ਼ਾ ਹੈ ਤੁਹਾਡਾ ਐਕਸੀਡੈਂਟ ਕਰਵਾਇਆ ਗਿਆ ਏ ਜਾਂ ਪੱਕੇ ਤੌਰ ਤੇ ਪਰਪੱਕ ਹੋ ਤੁਸੀਂ ਕਿ ਜਿਹੜਾ ਜੋ ਕੁਝ ਵਾਪਰਿਆ?
ਨਹੀਂ ਸਰ ਜੀ, ਮੈਂ ਦਾਅਵੇ ਨਾਲ ਤਾਂ ਨਹੀਂ ਕਹਿ ਸਕਦਾ ਵੀ ਕਰਵਾਇਆ ਗਿਆ, ਪਰ ਸੱਟਾਂ ਤੋਂ ਪਤਾ ਲੱਗਦਾ ਵੀ ਕਰਵਾਇਆ ਗਿਆ।
ਹੂੰ।
ਕਿਉਂਕਿ ਜੇ ਫਰਜ਼ ਕਰ ਲਓ ਕਿਸੇ ਗੱਡੀ ਦੀ ਫੇਟ ਵੱਜੀ ਹੁੰਦੀ, ਫਿਰ ਮੇਰੇ ਰਗੜ ਵੱਜੀ ਹੋਣੀ ਸੀ, ਕੋਈ ਮੂੰਹ ਤੇ ਕੋਈ ਝਰੀਟ ਹੋਣੀ ਸੀ, ਰਗੜ ਹੋਣੀ ਸੀ, ਹੋਰ ਕਿਸੇ ਲੱਤਾਂ ਬਾਹਾਂ ਝਰੀਟ ਹੋਣੀ ਸੀ।
ਕਾਰਨ ਕੀ ਉਹਦਾ ਉਹਦਾ ਕਾਰਨ ਕੀ ਜਾਪਦਾ ਕਾਰਨ ਕੀ ਜਾਪਦਾ? ਕਿਉਂਕਿ ਪੱਤਰਕਾਰ ਦਾ ਤੇ ਧਰਮ ਹੁੰਦਾ ਹੈ ਕਿ ਸਾਰੀਆਂ ਧਿਰਾਂ ਨੂੰ ਕਵਰ ਕਰਨਾ ਤੇ ਹਰ ਧਿਰ ਦੀ ਖਬਰ ਲਾਉਣੀ, ਪਰ ਤੁਹਾਡੇ ਨਾਲ ਅਜਿਹਾ ਕਿਸੇ ਦਾ ਵੈਰ ਕੀ ਹੋ ਸਕਦਾ ਕਿ ਤੁਹਾਨੂੰ ਟਾਰਗੇਟ ਕੀਤਾ ਗਿਆ?
ਮੈਂ ਨਾ ਜੀ ਇੱਥੋਂ ਸਾਡੇ ਲਾਲਜੀਤ ਭੁੱਲਰ ਵੀ ਖੜੇ ਸੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਮੈਂ ਖਬਰਾਂ ਵੀ ਲਾਈਆਂ।
ਹੂੰ।
ਸਾਡੇ ਪਿੰਡ ਦੇ ਨੌਜਵਾਨਾਂ ਨੇ ਪ੍ਰਚਾਰ ਕੀਤਾ ਦੋ ਤਿੰਨ ਦਿਨ, ਮੈਂ ਦੋ ਤਿੰਨ ਦਿਨ ਹੀ ਉਹਨਾਂ ਦੀਆਂ ਖਬਰਾਂ ਲਾਉਂਦਾ ਰਿਹਾ ਵੀ ਪ੍ਰਚਾਰ ਵੀ ਅੰਮ੍ਰਿਤਪਾਲ ਸਿੰਘ ਜੀ ਜਿੱਤਣਗੇ। ਫੇਰ ਕੋਈ ਬੰਦਾ ਮਜ਼੍ਹਬੀ ਸਿੱਖ ਸੀਗਾ ਨਿਹੰਗ ਸਿੰਘ, ਉਹਦੇ ਨਾਲ ਮੇਰੀ ਬਹਿਸਬਾਜ਼ੀ ਵੀ ਹੋਈ।
ਹੂੰ।
ਉਹ ਕਹਿੰਦਾ ਸੀਗਾ ਵੀ ਅੰਮ੍ਰਿਤਪਾਲ ਸਿੰਘ ਨੂੰ ਨਿੰਦਿਆ ਕਰ ਰਿਹਾ ਸੀ। ਮੈਂ ਉਹਨਾਂ ਨੂੰ ਆਖਿਆ ਯਾਰ ਤੁਸੀਂ ਵੋਟ ਨਹੀਂ ਪਾਉਣੀ ਉਹਨਾਂ ਨੂੰ ਤਾਂ ਨਾ ਪਾਓ,
ਹੂੰ।
ਪਰ ਤੁਸੀਂ ਨਿੰਦਿਆ ਨਾ ਕਰੋ, ਉਹਦਾ ਮਾੜਾ ਕੀ ਦੇਖਿਆ ਆਪਾਂ, ਵੀ ਉਹ ਚੰਗਾ ਹੀ ਕਰ ਰਿਹਾ ਸੀ ਨਾ।
ਹੂੰ।
ਪਰ ਉਹ ਬੰਦਾ ਹੀ ਬੇਵਕੂਫ ਸੀ, ਜੀਤ ਜਿੱਦੀ ਗਿਆ, ਮੇਰੇ ਨਾਲ ਲੜਨ ਤੱਕ ਆ ਗਿਆ।
ਨਹੀਂ, ਪੱਤਰਕਾਰ ਤੇ ਪੱਤਰਕਾਰ ਕਿਸੇ ਵੀ ਧਿਰ ਦਾ ਨਹੀਂ ਹੁੰਦਾ, ਪੱਤਰਕਾਰ ਕਿਸੇ ਧਿਰ ਦਾ ਪੱਖ ਨਹੀਂ ਪੂਰਦਾ, ਪਰ ਤੁਸੀਂ ਤੁਸੀਂ ਇੱਕ ਪੱਤਰਕਾਰ ਹੋ, ਤੁਹਾਡਾ ਤੇ ਕੰਮ ਕੇਵਲ ਖਬਰਾਂ ਲਾਉਣਾ ਹੈ, ਨਾ ਕਿਸੇ ਦੇ ਨਾਲ ਪੱਖਪਾਤ ਕਰਨਾ।
ਤੇ ਚਲੋ ਹਾਂਜੀ ਹਾਂਜੀ ਨਹੀਂ, ਮੈਂ ਤਾਂ ਉਹਨਾਂ ਨੂੰ ਇਹੀ ਕਹਿ ਰਿਹਾ ਸੀ ਨਾ ਕਿ ਤੁਸੀਂ ਉਹਨਾਂ ਦੀ ਨਿੰਦਿਆ ਨਾ ਕਰੋ, ਤੁਸੀਂ ਵੋਟ ਉਹਨਾਂ ਨੂੰ ਨਹੀਂ ਪਾਉਣੀ ਬੇਸ਼ੱਕ ਨਾ ਪਾਓ।
ਹੂੰ ਹੂੰ ਵੀ ਇਨ ਇੰਡੀਵਿਜੂਅਲ ਤੁਹਾਡੇ ਵਿਚਾਰ ਹੋ ਸਕਦੇ ਆ।
ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਕਿਹਾ ਸੀ ਪਰ ਤੁਸੀਂ ਉਹਨਾਂ ਦੀ ਨਿੰਦਿਆ ਨਾ ਕਰੋ।
ਹੂੰ।
ਤੁਸੀਂ ਉਹ ਕਹਿ ਰਹੇ ਸੀ ਚੁਰਾਸੀ ਆ ਜਾਏਗੀ ਜੀ ਦੁਬਾਰਾ, ਚੁਰਾਸੀ ਦਾ ਦੌਰ ਆ ਜੂ, ਫਲਾਣ ਹੋ ਜੂ, ਢਿਉਂਕ ਹੋ ਜੂ। ਮੈਂ ਕਿਹਾ ਜੀ ਇਹੋ ਜਿਹਾ
ਹੁਣ ਅਸਲ ਦੇ ਵਿੱਚ ਜਿਹੜੇ ਹਸਪੀਟਲ ਦੇ ਵਿੱਚ ਤੁਸੀਂ ਹੋ, ਇੱਥੇ ਤੁਹਾਡਾ ਟਰੀਟਮੈਂਟ ਕਿਵੇਂ ਚੱਲ ਰਿਹਾ ਏ ਤੇ ਤੁਹਾਡੀ ਜਿਹੜੀ ਆਰਥਿਕ ਕੰਡੀਸ਼ਨ ਹੈ ਉਹ ਕਿਸ ਤਰੀਕੇ ਦੀ ਆ?
ਜਿਹੜੀ ਆਰਥਿਕ ਕੰਡੀਸ਼ਨ ਆ ਜੀ ਮੇਰੇ ਕੋਲੇ, ਹੁਣ ਤੱਕ ਮੈਂ ਪੌਣੇ ਕੁ ਦੋ ਲੱਖ ਰੁਪਈਆ ਲਾ ਚੁੱਕਾ। ਮੇਰਾ ਪਹਿਲਾ ਆਪਰੇਸ਼ਨ ਹੋਇਆ ਸੀ ਨਲਾਂ ਦਾ, ਗਿਆਰਾਂ ਤਰੀਕ ਦਾ ਰਾਤ ਦਾ ਇਹ ਹਾਦਸਾ। ਸਵੇਰੇ ਮੈਨੂੰ ਪ੍ਰਾਈਵੇਟ ਹਸਪੀਟਲ ਲੈ ਗਏ, ਉਹਨਾਂ ਨੇ ਸਿਰਫ ਡਾਈ ਡਾਈਪਰ ਹੀ ਲਾਇਆ ਜੀਰੇ ਵਾਲਿਆਂ ਨੇ। ਉਸ ਤੋਂ ਬਾਅਦ ਰੈਫਰ ਕਰਤਾ Faridkot medical college, Guru Gobind Singh college medical college Faridkot.
ਹੂੰ।
ਇਹਨਾਂ ਨੇ ਜ਼ਖਮ ਸਾਫ਼ ਕਰਕੇ ਤੇ ਰਾਤ ਸਮੇਂ ਮੇਰਾ ਆਪਰੇਸ਼ਨ ਕਰਤਾ, ਆਪਰੇਸ਼ਨ ਕਰ ਦਿੱਤਾ ਤੇ ਪਰ ਉਹ ਜਗ੍ਹਾ ਨਾਜ਼ੁਕ ਹੋਣ ਕਰਕੇ ਵਿੱਚ ਰੇਸ਼ਾ ਪੈ ਗਿਆ, ਜਿਹੜੇ ਟਾਂਕੇ ਸੀ ਉਹ ਖੁੱਲ ਗਏ।
ਜੀ।
ਤੇ ਇਸ ਕਰਕੇ ਸਾਡਾ ਖਾ ਉਦੋਂ ਸਾਡਾ ਜਿਹੜਾ ਕਾਰਡ ਵਗੈਰਾ ਬਣਿਆ ਸੀਗਾ, ਜਿਹੜਾ ਪ੍ਰਧਾਨ ਮੰਤਰੀ ਵਾਲਾ ਪੰਜ ਲੱਖ ਵਾਲਾ ਕਾਰਡ ਸੀ, ਉਹ ਵੀ ਨਹੀਂ ਚਲਾਇਆ ਸੀਗਾ ਉਦੋਂ। ਤੇ ਉਦੋਂ ਜਾਣੀ ਕਾਫੀ ਖਰਚ ਹੋ ਗਿਆ, ਤੇ ਉਹ ਇਸ ਕਰਕੇ ਵੀ ਉਹ ਟਾਂਕੇ ਜਦੋਂ ਖੁੱਲ ਗਏ, ਹੁਣ ਡਾਕਟਰ ਸਾਹਿਬ ਕਹਿ ਰਹੇ ਆ ਵੀ ਸਵੇਰੇ ਤੁਹਾਡੇ ਦੁਬਾਰਾ ਟਾਂਕੇ ਦੁਬਾਰਾ ਲਾਏ ਜਾਣਗੇ, ਉਸ ਤੋਂ ਬਾਅਦ ਤੁਹਾਡੇ ਚੂਕਣੇ ਦਾ ਤੇ ਬਾਂਹ ਦਾ ਕੀਤਾ ਜਾਵੇਗਾ ਹੱਲ ਜੀ।
ਹੂੰ। ਤੇ ਅੱਜ
ਤੇ ਬਾਕੀ ਮੈਂ ਹੱਕ ਸੱਚ ਲਈ ਲਿਖਦਾ ਜੀ, ਹੱਕ ਸੱਚ ਲਈ ਬੋਲਦਾ।
ਹੂੰ
ਪਿੱਛੇ ਜੇ ਭਾਈ ਸਾਹਿਬ ਨੇ ਕਿਹਾ ਸੀ ਸਾਡੀ ਕੋਈ ਖਬਰ ਨਹੀਂ ਲਾ ਰਿਹਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਹਾਲੇ ਕਿ ਉਸ ਟਾਈਮ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਦੇ ਵਿੱਚ ਖੜੇ ਨਹੀਂ ਹੋਏ ਸੀ। ਤੇ ਭਾਈ ਜਿਹੜੇ ਰਣਜੀਤ ਸਿੰਘ ਲੌਕੇ ਵਾਲੇ ਨੇ, ਉਹ ਗਏ ਸੀਗੇ ਉਹਨਾਂ ਦੇ ਘਰ ਆਰਥਿਕ ਮਦਦ ਦੇਣ ਲਈ, ਉਹਨਾਂ ਦੇ ਮਾਤਾ ਪਿਤਾ ਨੂੰ ਮਿਲਣ, ਤੇ ਉਹਨਾਂ ਦੀ ਖਬਰ ਕਿਸੇ ਨੇ ਨਹੀਂ ਲਾਈ। ਉਹਨਾਂ ਨੇ ਮੈਨੂੰ ਮੇਰੇ ਨਾਲ ਸੰਪਰਕ ਕੀਤਾ, ਮੈਂ ਕਿਹਾ ਜੀ ਮੈਨੂੰ ਭੇਜੋ, ਮੈਂ ਲਾਉਣਾ, ਤੇ ਮੈਂ ਲਾਈ ਵੀ ਆ।
ਹੂੰ।
ਤੇ ਮੈਨੂੰ ਹੁਣ ਇਸ ਤਰ੍ਹਾਂ ਵੀ ਮੈਂ ਸਿੱਖ ਸੰਗਤ ਨੂੰ ਬੇਨਤੀ ਕਰਦਾ, ਤੇ ਚਲੋ ਮੇਰੇ 'ਚ ਵੀ ਬੁਰਾਈਆਂ ਹੋਣਗੀਆਂ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਹੁਤ ਚੰਗਾ ਹਾਂ, ਤੇ ਪਰ
ਚੁਣੌਤੀਆਂ ਕੀ, ਚੁਣੌਤੀ ਕੀ ਸਾਹਮਣੇ ਤੁਹਾਡੇ, ਜਿਹੜੀ ਚੁਣੌਤੀ ਹੈ ਇਸ ਵੇਲੇ ਕੀ ਨਜ਼ਰ ਆਉਂਦੀ ਹੈ ਤੁਹਾਨੂੰ? ਤੁਸੀਂ ਆਪਣੇ ਟਰੀਟਮੈਂਟ ਨੂੰ ਲੈ ਕੇ ਆਪਣਾ ਜਿਹੜਾ ਇਲਾਜ ਹੈ ਉਹ ਕਰਵਾ ਕਿਉਂ ਨਹੀਂ ਰਹੇ, ਕਾਰਨ ਕੀ ਨਜ਼ਰ ਆਉਂਦਾ ਜੀ?
ਇੱਕ ਤਾਂ ਜੀ ਮੇਨ ਪ੍ਰੋਬਲਮ ਤਾਂ ਪੈਸੇ ਦੀ ਆ ਰਹੀ ਆ ਜੀ,
ਓਕੇ।
ਤੇ ਦੂਸਰੀ ਪ੍ਰੋਬਲਮ ਇਹ ਹੈਗੀ ਆ ਕਿ ਮੈਂ ਜਿੰਨੀ ਦੇਰ ਮੈਂ ਇਹ ਚੂਕਣੇ ਨਹੀਂ ਕੰਮ ਕਰਦੇ, ਮੈਂ ਸਿਰਫ ਬੈੱਡ ਤੇ ਲੇਟਿਆ ਹੋਇਆ ਹਾਂ ਪਿਛਲੇ ਬਾਈ ਦਿਨਾਂ ਤੋਂ, ਮੈਂ ਉੱਠ ਕੇ ਖੜਾ ਨਹੀਂ, ਬੈਠ ਨਹੀਂ ਸਕਦਾ।
ਹੂੰ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਦੇ ਵਿੱਚ ਮੇਰੀ ਵਾਈਫ ਆ, ਦੋ ਬੱਚੇ ਆ ਜੀ।
ਬੱਚੇ ਕਿਹੜੇ, ਕਿੰਨੀ ਉਮਰ ਹੈ ਜੀ?
ਬੱਚੇ ਪੜ੍ਹਦੇ ਆ ਜੀ ਦੋਨੇ।
ਕਿੰਨੀ ਕਲਾਸ 'ਚ ਪੜ੍ਹਦੇ ਨੇ?
ਬੱਚੇ ਇੱਕ ਨੇ ਤਾਂ ਪਲੱਸ ਟੂ ਕਰਕੇ ਉਹਦੇ ਵਿੱਚ ਕਾਲਜ ਦੇ ਵਿੱਚ ਦਾਖਲਾ ਲਿਆ ਜੀ, I T I 'ਚ ਜਿਹੜਾ ਇਲੈਕਟ੍ਰੀਸ਼ਨ ਵਿਭਾਗ ਆ ਉਹਦੇ ਵਿੱਚ, ਤੇ ਬੇਟੀ ਨੇ ਆਈਲੈਟਸ ਸ਼ੁਰੂ ਕੀਤਾ ਜੀ।
ਜੀ। ਤੇ ਤੁਹਾਡੇ ਕੋਲੇ ਜਿਹੜੀ ਕੋਈ ਪ੍ਰਾਪਰਟੀ ਜਾਂ ਘਰ ਘਰ ਬਾਹਰ ਦਾ ਜਿਹੜਾ ਫਿਰ ਖਰਚਾ ਕਿਵੇਂ ਮੈਨੇਜ ਕਰਦੇ ਹੋ, ਜਾਂ ਤੁਹਾਡੇ ਕੋਲ ਕੋਈ ਪ੍ਰਾਪਰਟੀ, ਕੋਈ ਘਰ ਬਾਹਰ ਜਾਂ ਜ਼ਮੀਨ ਵਗੈਰਾ?
ਨਹੀਂ, ਮੇਰੇ ਕੋਲੇ ਕੋਈ ਜ਼ਿਆਦਾ ਪ੍ਰਾਈਵੇਟ ਨਹੀਂ ਹੈਗੀ, ਮੇਰੇ ਕੋਲੇ ਜ਼ਮੀਨ ਸਿਰਫ ਵੈਸੇ ਤਾਂ ਛੇ ਕਨਾਲਾਂ, ਵੈਸੇ ਉਹ ਇੱਕ ਮਾਤਾ ਦਾ ਹਿੱਸਾ ਕੱਢ ਕੇ ਅਸੀਂ ਦੋ ਭਰਾ ਤੇ ਇੱਕ ਮਾਤਾ, ਤੇ ਮੇਰੇ ਕੋਲੇ ਇਸ ਟਾਈਮ ਡੇਢ ਅੱਧਾ ਕਿੱਲਾ ਜ਼ਮੀਨ ਹੀ ਆ।
ਜੀ। ਅਪੀਲ ਕੀ ਹੈ ਸੰਗਤ ਵਾਸਤੇ, ਅਪੀਲ ਕੀ ਹੈ ਤੁਹਾਡੇ ਵੱਲੋਂ?
ਤੇ ਸੰਗਤ ਵਾਸਤੇ ਅਪੀਲ ਇਹੀ ਆ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਤੇ ਬਾਕੀ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਉਹ ਇਸ ਮਾਮਲੇ ਦੀ ਡੂੰਘਾਈ ਤੱਕ ਜਾਣ ਕਿ ਵਾਕਈ ਕਿਸੇ ਗੱਡੀ ਨੇ ਫੇਟ ਮਾਰੀ ਆ ਜਾਂ ਜਾਣਬੁੱਝ ਕੇ ਹਮਲਾ ਕੀਤਾ ਗਿਆ, ਕਿਉਂਕਿ ਸੱਟਾਂ ਤੋਂ ਲੱਗ ਰਿਹਾ ਕਿ ਹਮਲਾ ਕੀਤਾ ਗਿਆ।
ਪੁਲਿਸ ਥਾਣੇ ਦੇ ਵਿੱਚ ਕੰਪਲੇਂਟ ਕੀਤੀ ਹੈ ਤੁਸੀਂ ਕੋਈ?
ਨਹੀਂ ਜੀ, ਮੈਂ ਤਾਂ ਬੇਹੋਸ਼ ਸੀਗਾ। ਮੈਂ ਡਾਕਟਰ ਨੂੰ ਡਾਕਟਰ ਸਾਹਿਬ ਨੂੰ ਅੱਜ ਚਾਰ ਪੰਜ ਵਾਰਾਂ ਨੀਚੇ ਐਮਰਜੈਂਸੀ 'ਚ ਬੰਦਾ ਭੇਜਿਆ ਵੀ ਤੁਸੀਂ ਮੇਰੇ ਬਿਆਨ ਲੈ ਜਾਓ ਆ ਕੇ।
ਹੂੰ।
ਉਹ ਕਹਿੰਦੇ ਵੀ ਤੁਸੀਂ ਇਉਂ ਕਰੋ ਵੀ ਤੁਸੀਂ ਆ ਜਾਓ। ਮੈਂ ਕਿਹਾ ਜੀ ਮੈਂ ਆਉਣ ਜੋਗੀ ਹਾਲਤ ਦੇ ਵਿੱਚ ਨਹੀਂ ਹੈਗਾ, ਮੈਂ ਇਸ ਤੋਂ ਬੈਠਾ ਨਹੀਂ ਜਾਂਦਾ ਤੇ ਮੈਂ ਆਊਂਗਾ ਕਿਵੇਂ ਤੁਹਾਡੇ ਕੋਲੇ?
ਹੂੰ। ਜਿਹੜਾ ਤੁਹਾਡਾ ਪੱਤਰ ਜਿਹੜਾ ਤੁਹਾਡਾ ਪੱਤਰਕਾਰ ਭਾਈਚਾਰਾ ਸਾਰ ਲੈਂਦਾ ਤੁਹਾਡੀ?
ਤੁਸੀਂ ਹਾਂ, ਥੋੜ੍ਹੀ ਬਹੁਤੀ ਲੈਂਦਾ ਜੀ। ਇੱਥੋਂ ਕੋਟਕਪੂਰੇ ਤੋਂ ਵੀ ਮੇਰੇ ਹੱਕ 'ਚ ਖਬਰਾਂ ਲਾਈਆਂ, ਜੀਰੇ ਤੋਂ ਵੀ ਕੁਛ ਪੱਤਰਕਾਰਾਂ ਨੇ ਮੇਰੇ ਹੱਕ 'ਚ ਖਬਰਾਂ ਲਾਈਆਂ, ਤੇ ਉਹ ਉਹ ਥੋੜ੍ਹੀ ਬਹੁਤੀ ਸਪੋਰਟ ਕਰ ਰਿਹਾ ਜੀ ਮੇਰਾ ਪੱਤਰਕਾਰ ਭਾਈਚਾਰਾ।
ਹੂੰ। ਜੀ, ਠੀਕ ਹੈ ਜੀ। ਅਸੀਂ ਚਾਹਾਂਗੇ ਕਿ ਤੁਹਾਡੀ ਜਿਹੜੀ ਆਵਾਜ਼ ਆ ਲੋਕਾਂ ਤੱਕ ਪਹੁੰਚ ਸਕੇ ਤੇ ਤਾਂ ਜੋ ਜਿਹੜੇ ਕਿ ਪੱਤਰਕਾਰ ਵੀ ਸਮਾਜ ਦਾ ਹਿੱਸਾ ਹੁੰਦੇ ਆ ਤੇ ਤੁਹਾਡੀ ਗੱਲਬਾਤ ਲੋਕਾਂ ਤੱਕ ਜਾ ਸਕੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਬਹੁਤ ਧੰਨਵਾਦ।
ਜੀ।